ਲੁਧਿਆਣਾ ਦੇ ਵਾਰਡ ਨੰਬਰ ਸੰਤਾਲੀ 'ਚ ਸਤਾਨਵੇਂ ਲੱਖ ਦੀ ਲਾਗਤ ਨਾਲ ਬਣਨ ਵਾਲੀਆਂ ਸੜਕਾਂ ਦਾ ਕਾਂਗਰਸ ਹਲਕਾ ਇੰਚਾਰਜ ਕਮਲਜੀਤ ਕੜਵਲ ਅਤੇ ਕੌਂਸਲਰ ਪਤੀ ਨਿਰਮਲ ਕੈੜਾ ਵੱਲੋਂ ਉਦਘਾਟਨ ਕੀਤਾ ਗਿਆ। ਇਸ ਦੌਰਾਨ ਕਵਲਜੀਤ ਕੜਵਲ ਇਲਾਕੇ ਦੇ ਮੌਜੂਦ ਵਿਧਾਇਕ ਬੈਂਸ ਤੇ ਵੀ ਜੰਮ ਕੇ ਵਰੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕੜਵਲ ਨੇ ਕਿਹਾ ਹੈ ਕਿ ਇਲਾਕੇ ਦੇ ਚੁਣੇ ਹੋਏ ਨੁਮਾਇੰਦੇ ਹੋਰਨਾਂ VIDHAN SABHA ਹਲਕਿਆਂ ਦੀ ਗੱਲ ਕਰ ਰਹੇ ਨੇ ਅਤੇ ਆਪਣੇ VIDHAN SABHA ਹਲਕਿਆਂ 'ਚ ਧਿਆਨ ਵੀ ਨਹੀਂ ਦੇ ਰਹੇ।
ਅੱਜ ਵਾਰਡ ਨੰਬਰ ਸੰਤਾਲੀ ਦੇ ਵਿੱਚ ਸਤਾਨਵੇਂ ਲੱਖ ਦੀ ਲਾਗਤ ਦੇ ਨਾਲ ਇਹ ਸੜਕਾਂ ਦਾ ਉਦਘਾਟਨ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਕਵਲਜੀਤ ਸਿੰਘ ਕੜਵਲ ਜੀ ਉਹਨਾਂ ਵੱਲੋਂ ਕੀਤਾ ਗਿਆ, ਕਿਉਂਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਡਿਵੈਲਪਮੈਂਟ ਦੇ, ਮੈਂ ਸਮਝਦਾ ਵਾਰਡ ਨੰਬਰ ਸੰਤਾਲੀ ਦੇ ਵਿੱਚ ਨਹੀਂ, ਪੂਰੇ ਆਤਮਨਗਰ ਹਲਕੇ ਦੇ ਵਿੱਚ ਕੜਵਲ ਜੀ ਦੀ ਅਗਵਾਈ ਦੇ ਵਿੱਚ ਮੈਂ ਸਮਝਦਾ ਇੱਕ ਹਨੇਰੀ ਚੱਲਦੀ ਪਈ ਆ। ਉਹ ਕੰਮ ਜੇ ਮੈਂ ਸਮਝਦਾ ਪ੍ਰੈਸ ਆਪਣੇ ਤੌਰ ਤੇ ਜਾਵੇ, ਡੋਰ ਟੂ ਡੋਰ ਜਾ ਕੇ ਪਤਾ ਕਰੇ, ਗਲੀਆਂ ਬਾਰੇ ਪਤਾ ਕਰੇ, ਹਰ ਇੱਕ ਬੰਦਾ ਇਹ ਦੱਸਦਾ ਵੀ ਇਹ ਗਲੀ ਦਸ ਸਾਲ ਬਾਅਦ ਬਣਦੀ ਪਈ ਆ, ਕੋਈ ਕਹਿੰਦਾ ਚੌਦਾਂ ਸਾਲ ਬਾਅਦ ਬਣਦੀ ਪਈ ਆ, ਕੋਈ ਕਹਿੰਦਾ ਪੰਦਰਾਂ ਸਾਲਾਂ ਬਾਅਦ। ਇਹ ਮੈਂ ਸਮਝਦਾ ਪਹਿਲੀ ਵਾਰ ਹੋਇਆ। ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਤੁਹਾਡੀਆਂ ਗਲੀਆਂ ਸੜਕਾਂ, ਕਿਉਂਕਿ ਪਹਿਲਾਂ ਐਸੀਆਂ ਦਿੱਕਤਾਂ ਸੀ ਜਿਹੜਾ ਕਿ ਝਾੜੂ ਲਾਉਣ ਵਾਲਾ ਮੁੰਡਾ ਸੀ ਉਹਨੂੰ ਝਾੜੂ ਲਾਉਣ 'ਚ ਵੀ ਦਿੱਕਤ ਆਉਂਦੀ ਸੀ, ਕਿਉਂਕਿ ਸੜਕਾਂ ਦਾ ਹੀ ਐਸਾ ਬੁਰਾ ਹਾਲ ਸੀ। ਜਦੋਂ ਅਸੀਂ ਕਾਉਂਸਲਰ ਬਣਿਆ, ਲੋਕਾਂ ਨੇ ਬਣਾਇਆ, ਪਰ ਜਿਵੇਂ ਹੀ ਕੜਵਲ ਸਾਹਿਬ ਨੂੰ ਹਲਕਾ ਇੰਚਾਰਜ ਲਾਇਆ ਤੇ ਜੋ ਇਹਨਾਂ ਨੇ ਕੈਪਟਨ ਸਾਹਿਬ ਨਾਲ ਉਸ ਸਮੇਂ ਦੇ ਸਾਡੇ ਮੁੱਖ ਮੰਤਰੀ ਜਿਹੜੇ ਸਨ ਉਹਨਾਂ ਨਾਲ ਲੜ ਕੇ ਪੈਸੇ, ਸਾਡੇ ਭਾਰਤ ਭੂਸ਼ਣ ਆਸ਼ੂ ਜੀ ਜਿਹੜੇ ਕਿ ਮੰਤਰੀ, ਉਹਨਾਂ ਨਾਲ ਲੜ ਕੇ ਪੈਸੇ ਇਸ ਵਾਰਡ ਦੇ ਲਈ ਨਹੀਂ, ਇਸ ਹਲਕੇ ਦੀ ਲੈ ਕੇ ਆਏ। ਤੇ ਇਸ ਹਲਕੇ ਦੇ ਵਿੱਚ ਜੋ ਅੱਜ ਵਿਕਾਸ ਹੋਇਆ ਵਾ, ਮੈਂ ਸਮਝਦਾ ਕੋਈ ਏਰੀਆ ਐਸਾ ਨਹੀਂ ਹੈਗਾ ਜਿਹੜੀ ਗਲੀ ਨਾ ਬਣੀ ਹੋਵੇ ਤਾਂ ਜਾਂ ਜਿਹੜੀ ਗਲੀ ਨਾ ਬਣਨ ਜਾ ਰਹੀ ਹੋਵੇ। ਹਰ ਇੱਕ ਦੇ ਕੰਮ ਜਿਹੜੀਆਂ ਇਹਦੀਆਂ ਫਾਈਲਾਂ ਬਣ ਚੁੱਕੀਆਂ ਨੇ, ਵਰਕ ਆਰਡਰ ਹੋ ਚੁੱਕੇ ਆ, ਕੰਮ ਚੱਲਦੇ ਪਏ ਨੇ। ਕਿਤੇ ਟਾਈਲਾਂ ਦਾ ਕੰਮ ਚੱਲਦਾ ਪਿਆ, ਕਿਤੇ ਆਰ ਐਮ ਸੀ ਦਾ ਚੱਲਦਾ ਪਿਆ, ਕਿਤੇ ਪ੍ਰੀਮਿਕਸ ਦਾ ਚੱਲਦਾ ਪਿਆ। ਅੱਜ ਇਹ ਵਾਰਡ ਨੰਬਰ ਸੰਤਾਲੀ ਦੇ ਵਿੱਚ ਸਤਾਨਵੇਂ ਲੱਖ ਦੀ ਲਾਗਤ ਨਾਲ ਪੂਰੇ ਵਾਰਡ ਦੀ ਸਹੂਲਤ ਵਾਸਤੇ, ਕਿਉਂਕਿ ਇਸ ਗਲੀ ਦੇ ਵਿੱਚ ਇੱਕ ਮੈਂ ਸਮਝਦਾ ਮੇਨ ਲਾਈਨ ਜੋੜੀ ਹੈ ਜਿਹੜੀ ਕਿ ਪਿਛਲੇ ਤੀਹ ਸਾਲਾਂ ਤੋਂ ਮੰਗ ਸੀ ਲੋਕਾਂ ਦੀ, ਸੀਵਰੇਜ ਦੀ ਸਮੱਸਿਆ ਸੀ, ਤੀਹ ਸਾਲ ਤੋਂ ਇਹ ਜੋੜ ਨਹੀਂ ਪਾਈ। ਇਹ ਕੜਵਲ ਸਾਹਿਬ ਦੀ ਬਦੌਲਤ ਇਹਨੂੰ ਅਸੀਂ ਜੋੜਿਆ ਤੇ ਅੱਜ ਉਹਨੂੰ ਅਸੀਂ ਸੜਕ ਬਣਾਉਣ ਜਾ ਰਹੇ ਹਾਂ।
ਸੋ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਮੇਰੇ ਨਿਰਮਲ ਸਿੰਘ ਕੈੜਾ ਜੀ ਦੀ ਧਰਮ ਪਤਨੀ ਵਾਰਡ ਨੰਬਰ ਸੰਤਾਲੀ ਤੋਂ ਕੌਂਸਲਰ ਨੇ। ਸੋ ਅੱਜ ਇੱਥੇ ਸਤਾਨਵੇਂ ਲੱਖ ਰੁਪਏ ਦੇ ਕੰਮ ਨਾਲ ਜਿਹੜਾ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ। ਮੈਂ ਮੁਬਾਰਕਬਾਦ ਦਿੰਦਾ ਇਲਾਕਾ ਨਿਵਾਸੀਆਂ ਨੂੰ। ਜਿਹੜੀਆਂ ਗੱਲਾਂ ਵਾਅਦੇ ਕਰਕੇ ਲੋਕਾਂ ਤੋਂ ਅਸੀਂ ਵੋਟਾਂ ਲਈਆਂ ਸੀ, ਉਹ ਹਮੇਸ਼ਾ ਪੂਰਾ ਕਰਨ ਦਾ ਯਤਨ ਕੀਤਾ।
ਗਰਾਊਂਡ ਲੈਵਲ ਤੇ ਜਿਹੜਾ ਕੰਮ ਕਰਕੇ ਲੋਕਾਂ ਨੂੰ ਡਿਲੀਵਰ ਕਰਨ ਦੀ ਹਮੇਸ਼ਾ ਕੋਸ਼ਿਸ਼ ਰਹੀ ਆ, ਉਹਦੇ ਤੇ ਹਮੇਸ਼ਾ ਪਹਿਰਾ ਦਿੱਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਨਿਰਮਲ ਕੈੜਾ ਜੀ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ ਬੜੀ ਮਿਹਨਤ ਕਰਕੇ ਸਾਰੇ ਪਾਸ ਕਰਾਏ ਹੋਏ ਨੇ ਤੇ ਸ਼ਾਰਟਲੀ ਬਾਕੀ ਕੰਮ ਰਹਿੰਦੇ ਵੀ ਸ਼ੁਰੂਆਤ ਕਰ ਦਿੱਤੇ ਜਾਣਗੇ।
ਸਰਦਾਰ ਨਿਰਮਲ ਸਿੰਘ ਖਹਿੜਾ ਜਿੰਦਾਬਾਦ। ਦੇ ਵਿਧਾਇਕ ਨੇ ਇੱਕ ਸੌ ਸਤਾਰਾਂ ਦੀ ਕਸਮ, ਭ੍ਰਸ਼ਟਾਚਾਰ ਖਤਮ ਦਾ ਨਾਰਾ ਦੇ ਅੱਜ ਯਾਤਰਾ ਸ਼ੁਰੂ ਕਰਨ ਜਾ ਰਹੇ, ਕਿਵੇਂ ਦੇਖਦੇ ਹੋ?
ਉਹ ਥੋੜ੍ਹਾ ਜਿਹਾ ਸਪੈਲਿੰਗਾਂ ਦਾ ਹੇਰ ਫੇਰ ਹੋ ਗਿਆ, ਇੱਕ ਸੌ ਸਤਾਰਾਂ ਦੀ ਕਸਮ ਦੋ ਵੀ ਖਤਮ। ਅਸਲ 'ਚ ਜਿਹੜੇ ਹਾਲਾਤ ਆ ਉਹ ਇਹ ਆ ਵੀ ਦੋ ਵੀ ਖਤਮ, ਕਿਉਂਕਿ ਕਰਤੂਤਾਂ ਜਿਹੜੀਆਂ ਨੇ ਉਹ ਸਾਰਿਆਂ ਨੇ ਹੁਣ ਦੇਖ ਲਈਆਂ। ਇੱਕ ਸੌ ਸਤਾਰਾਂ ਨੂੰ ਕੰਮ ਕਰਾਉਂਦੇ ਕਰਾਉਂਦੇ, ਸਿਖਾਉਂਦੇ ਸਿਖਾਉਂਦੇ ਅਰਬਾਂ ਖਰਬਾਂ ਦਾ ਮਾਲ ਇਕੱਠਾ ਕਰਕੇ ਹੁਣ ਇੱਕ ਸੌ ਸਤਾਰਾਂ ਦੀ ਕਸਮ ਦੀ ਜਗ੍ਹਾ ਤੇ ਇਹੀ ਕਸਮ ਖਾ ਲਓ ਵੀ ਅਸੀਂ ਕਰਪਸ਼ਨ ਨਹੀਂ ਕੀਤੀ। ਸੋ ਜਿਹੜਾ ਕਰਪਸ਼ਨ ਨਾਲ ਆਪਣੇ ਘਰ ਭਰ ਲਏ, ਹੁਣ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਨੇ।
ਸੁਖਬੀਰ ਸਿੰਘ ਬਾਦਲ ਆਏ, ਵਪਾਰੀਆਂ ਨਾਲ ਮੀਟਿੰਗ ਕਰ ਰਹੇ, ਕਹਿੰਦੇ ਕਾਂਗਰਸ ਸਰਕਾਰ ਨੇ ਕੀਤਾ ਕੁਛ ਨਹੀਂ।
ਸੋ ਜੇ ਕੀਤਾ ਨਾ ਹੁੰਦਾ ਤਾਂ ਸਰਕਾਰ ਨਾ ਦੁਬਾਰੇ ਬਣਦੀ, ਅਕਾਲੀ ਦਲ ਦੀ ਸਰਕਾਰ ਦੁਬਾਰੇ ਬਣ ਜਾਂਦੀ। ਕਾਂਗਰਸ ਦੀ ਸਰਕਾਰ ਬਣੀ ਆ ਤੇ ਅੱਜ ਗ੍ਰਾਫ ਜਿਹੜਾ ਕਾਂਗਰਸ ਦਾ ਕਿੱਥੇ ਖੜਾ। ਅੱਜ ਆਪੋਜੀਸ਼ਨ ਕੋਈ ਪਾਰਟੀ ਕੋਲ ਮੁੱਦਾ ਹੀ ਨਹੀਂ ਰਿਹਾ ਹੈਗਾ। ਜਦ ਤੋਂ ਚਰਨਜੀਤ ਸਿੰਘ ਚੰਨੀ, ਨਵਜੋਤ ਸਿੰਘ ਸਿੱਧੂ ਹੁਣਾਂ ਦੀ ਜੋੜੀ ਕੰਮ ਕਰ ਰਹੀ ਆ, ਅੱਜ ਵਿਰੋਧੀਆਂ ਕੋਲ ਮੁੱਦਾ ਤਾਂ ਦੱਸ ਦੇਣ ਕੀ ਆ ਵੀ ਸਰਕਾਰ ਦੀ ਨਲਾਇਕੀ ਕੀ ਆ, ਸਰਦਾਰ ਕੀ ਕਮੀ ਕੀ ਆ। ਅੱਜ ਲੋਕ ਖੁਦ ਕਾਂਗਰਸ ਪਾਰਟੀ ਨਾਲ ਭੱਜ ਭੱਜ ਜੁੜ ਰਹੇ ਆ। ਆਉਣ ਵਾਲੇ ਸਮੇਂ ਸਰਕਾਰ ਕਲੀਅਰ ਕੱਟ ਜਿਹੜੀ ਕਾਂਗਰਸ ਪਾਰਟੀ ਦੀ ਆ।
ਕੀ ਦੇਖਦੇ ਹੋ ਤੁਸੀਂ ਜਿਸ ਤਰੀਕੇ ਦੇ ਨਾਲ ਐਲਾਨ ਕੀਤੇ ਜਾ ਰਹੇ ਨੇ, ਪੂਰੇ ਕੀਤੇ ਜਾਣਗੇ? ਕਿਉਂਕਿ ਉਹ ਕਹਿ ਰਹੇ ਨੇ ਐਲਾਨ ਹੋ ਰਹੇ ਨੇ, ਕੰਮ ਕੋਈ ਨਹੀਂ ਹੋ ਰਿਹਾ।
ਜੇ ਕੰਮ ਨਾ ਹੁੰਦੇ ਹੁੰਦੇ ਤਾਂ ਬਿਜਲੀ ਦੇ ਬਿੱਲ ਮਾਫ ਨਾ ਹੁੰਦੇ, ਪੰਪ ਨਾ ਹੁੰਦੇ ਹੁੰਦੇ ਪਾਣੀ ਵਾਲੇ ਬਿੱਲ ਮਾਫ ਨਾ ਹੁੰਦੇ।
ਕੇ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਸੌ ਬਿੱਲ ਮੈਂ, ਇੱਕ ਲੱਖ ਬਿੱਲ ਮੈਂ ਦਿੰਨਾ ਤੇ ਸੌ ਬਿੱਲ, ਹਜ਼ਾਰ ਬਿੱਲ ਕਾਂਗਰਸ ਵਾਲੇ ਕੱਢ ਦੇਣ ਜਿਹੜੇ ਮਾਫ ਕੀਤੇ ਆ, ਚੈਲੰਜ ਕੀਤਾ।
ਭਾਜੀ ਜਿਹੜਾ ਕੁਛ ਜਿਹੜਾ ਕੁਛ ਚੰਨੀ ਜੀ ਨੇ ਕਰਤਾ ਨਾ, ਉਹਦਾ ਜਵਾਬ ਲੋਕ ਦੇ ਦੇਣਗੇ। ਇਹਨਾਂ ਦੇ ਗੱਲਾਂ ਨਾਲ ਕੁਛ ਨਹੀਂ ਹੋਣ ਲੱਗਿਆ। ਕੇਜਰੀਵਾਲ ਸਾਹਿਬ ਪੰਜਾਬੀਆਂ ਦੇ ਲਈ ਕਿੰਨੀ ਸੰਜੀਦਗੀ ਵਾਲੇ ਬੰਦੇ ਨੇ, ਆਪਣੀ ਟੀਮ ਨੂੰ ਤਾਂ ਸਾਂਭ ਨਹੀਂ ਸਕੇ। ਆ ਅੱਜ ਜਿਹੜਾ ਸਰਦਾਰ ਫੂਲਕਾ ਜੀ ਸੀ, ਇਹਦੀ ਪਾਰਟੀ ਦਾ ਐਮ ਐਲ ਏ ਰਿਜ਼ਾਈਨ ਕਰ ਗਿਆ। ਇਹਦੀ ਨਲਾਇਕੀ ਨਾਲ। ਉਹ ਤੇਰੇ ਕੋਲੋਂ ਹੀਰੇ ਬੰਦੇ ਨਾ ਸਾਂਭੇ ਗਏ, ਤੂੰ ਪੰਜਾਬ ਦਾ ਕੀ ਭਲਾ ਕਰੇਗਾ? ਤੇਰੇ ਕੋਲੋਂ ਸੁਖਪਾਲ ਖਹਿਰੇ ਵਰਗੇ ਨਾ ਸਾਂਭੇ ਗਏ, ਤੇਰੇ ਕੋਲੋਂ ਆਪਣੇ ਸੁੱਚਾ ਸਿੰਘ ਛੋਟੇਪੁਰ ਵਰਗੇ ਨਾ ਸਾਂਭੇ ਗਏ, ਤੇਰੇ ਕੋਲੋਂ ਆਪਦੇ ਐਮ ਐਲ ਏ ਨਹੀਂ ਸਾਂਭੇ ਜਾਂਦੇ, ਤੂੰ ਲੋਕਾਂ ਦਾ ਕੀ ਸਵਾਰੇਗਾ? ਤੂੰ ਪਹਿਲਾਂ ਆਪਣੀ ਪਾਰਟੀ ਬਚਾ ਲਾ, ਉਹਨੂੰ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।